ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਕਾਫੀ ਵੀਡੀਓ ਪਹਿਲਾਂ ਬਣਾ ਚੁੱਕੇ ਆ। ਅੱਜ ਫੇਰ ਦੋ ਗਾਵਾਂ ਦਿਖਾਉਣੀਆਂ, ਦੋ ਵਹਿੜਾਂ ਦਿਖਾਉਂਗਾ ਦੋਸਤੋ। ਦੋਨੇ ਨਸਲ ਜਰਸੀ ਹੈ, ਤਿਆਰ ਸੋਹਣੀਆਂ ਹੁੰਦੀਆਂ ਆਉਂਦੀਆਂ। ਟਾਈਮ ਕਿੰਨਾ ਕੁ ਬਾਕੀ ਹੋ ਬਾਈ ਆਪਾਂ ਨੂੰ ਦੱਸ ਦੂਗਾ, ਬਾਕੀ ਜਿਹੜਾ ਭਰਾ ਖਰੀਦਣਾ ਚਾਹੂਗਾ ਇਹਨਾਂ ਨੂੰ ਉਹ ਆ ਕੇ ਤਸੱਲੀ ਕਰ ਲੂਗਾ। ਸੋ ਆਓ ਇਹਨਾਂ ਬਾਰੇ ਜਾਣਕਾਰੀ ਬਾਈ ਤੋਂ ਲਈਏ ਤੇ ਫਿਰ ਇਹ ਤੁਹਾਨੂੰ, ਵੈਸੇ ਤਾਂ ਖੁੱਲੀਆਂ ਹੀ ਫਿਰਦੀਆਂ ਪਰ ਫਿਰ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਨਾ ਪੁੱਤ।
ਪਹਿਲਾਂ ਆਪਾਂ ਜਾਣਕਾਰੀ ਇਹਨਾਂ ਗਾਵਾਂ ਬਾਰੇ ਲੈ ਲੈਂਦੇ ਹਾਂ। ਜਸਕਰਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਜਸਕਰਨ, ਅੱਜ ਆਪਾਂ ਦੋ ਜਰਸੀ ਦਿਖਾ ਰਹੇ ਹਾਂ।
ਹਾਂ ਬਾਈ।
ਪਹਿਲਾਂ ਆਪਾਂ ਇਸੇ ਤੋਂ ਸ਼ੁਰੂਆਤ ਕਰ ਲਈਏ ਜਿਹੜੀ ਇੱਧਰ।
ਹਾਂ ਬਾਈ।
ਕਿੰਨਵਾਂ ਸੂਆ ਸੂੰਦੀ ਹੈ ਬਾਈ?
ਬਾਈ ਪਹਿਲਾ ਸੂਆ ਸੂੰਦੀ ਹੈ ਜਗਜੀਤ।
ਠੀਕ ਹੈ, ਦੰਦੋਂ ਕਿਵੇਂ ਇਹ?
ਦੋ ਦੰਦ ਆ ਬਾਈ ਰੀਜਨਲ।
ਕਿੰਨਾ ਟਾਈਮ ਲਊਗੀ?
ਇਹਦੇ 10 ਤਰੀਕ ਨੂੰ ਦਿਨ ਪੂਰੇ ਆ ਜਗਜੀਤ ਬਾਈ।
10 ਤਰੀਕ ਨੂੰ।
ਹਾਂ।
ਅੱਛਾ, ਸੀਮਨ ਦੀ ਕੋਈ ਡਿਟੇਲ ਹੈ ਆਪਣੇ ਕੋਲ?
ਹਾਂ ਹੈਗੀ ਆ ਬਾਈ, 50062 ਦੀ ਆ ਬਾਈ ਖੁਦ।
ਲੱਗਾ ਕਿਹੜਾ?
ਅੱਗੇ ਜੈਗ ਤੋਂ ਗੱਭਣਾ, ਸੈਕਸਡ ਤੋਂ ਬਾਈ।
ਜੈਗ ਦਾ ਸੈਕਸਰ ਸੀਮਨ ਲੱਗਾ।
ਹਾਂ, ਦੋਨੇ ਵੱਛੀਆਂ ਵਾਲੇ ਟੀਕੇ ਲੱਗੇ ਵੇ ਆ, 100% ਤਾਂ ਵੱਛੀਆਂ ਹੀ ਦੇਣਗੀਆਂ।
ਠੀਕ ਹੈ,
ਤੇ ਬਾਕੀ ਚਲੋ ਬਹੁਤਾ ਪਤਾ ਨਹੀਂ ਹੁੰਦਾ ਹਨਾ।
ਸਹੀ ਹੈ। ਕੀ ਰੇਟ ਰਹਿਣਾ ਬਾਈ ਇਹਦਾ?
ਹਾਂ, ਰੇਟ ਬਾਈ ਇਹਦਾ 1.10 ਆ ਜਗਜੀਤ।
1,10,000।
ਹਾਂ, 1,10,000 ਰੁਪਈਆ ਬਾਈ।
ਸੋ ਦੋਸਤੋ ਦੋ ਦੰਦ ਵੱਛੀ ਬਾਈ, ਪਰਾਂ ਨੂੰ ਹੱਕ ਦੇ ਨੂੰ।
ਹਜੇ ਤਾਂ ਤਿਆਰੀ ਚ ਮੰਨ ਲਾ, ਹਜੇ ਤਾਂ 8 ਤੋਂ 10 ਦਿਨ ਹੀ ਤਿਆਰੀ ਚ ਹੀ ਬਾਕੀ ਹੈ ਇਹਦੇ।
ਪਹਿਲਾ ਸੂਆ ਸੂ, ਠੀਕ ਹੈ।
ਹਾਂ ਬਾਈ।
ਸੋ ਪਹਿਲਾ ਸੂਆ ਸੂਣਾ, ਹਵਾਨਾ ਫਿਕਸ ਰੱਖੂਗੀ, ਚੰਗਾ ਹਵਾਨਾ ਬਣਾਊਗੀ। ਥਣ ਜਿਹੜਾ ਉਹ ਵੀ ਸੋਹਣਾ ਰਹਿਣਾ, ਨਾ ਤਾਂ ਬਹੁਤਾ ਲੰਬਾ ਥਣ ਜਾਵੇ ਤੇ ਨਾ ਛੋਟਾ ਹੀ ਰਵੇ।
ਨਾ
ਬਾਕੀ ਕੰਨ ਦੀ ਗੁਲਾਈ ਜਿਹੜੀ ਉਹ ਤੁਸੀਂ ਦੇਖ ਲਓ ਦੋਸਤੋ, ਇਦਾਂ ਦਾ ਇਹਦਾ ਰੰਗ ਹੈ। ਇਹ ਹੁਣ ਹੀ ਨਵਾਈਆਂ ਥੋੜਾ ਟਾਈਮ ਪਹਿਲਾਂ, ਹਜੇ ਧੁੱਪ ਜਿਹੜੀ ਉਹ ਲਗਭਗ ਮੱਧਮ ਪੈ ਗਈ ਹੈ।
ਇੱਧਰ ਕੱਢਦਾ ਮੈਂ,
ਮਤਲਬ ਹੋ ਸਕਦਾ ਵੀ ਥੋੜਾ ਬਹੁਤਾ ਰੰਗ ਜਦੋਂ ਤੁਸੀਂ ਆਓ ਤਾਂ ਕਲਰ ਥੋੜਾ ਬਹੁਤ ਇਦੋਂ ਤੁਹਾਨੂੰ ਫਰਕ 'ਚ ਲੱਗੇ। ਵੈਸੇ ਹੁਣ ਲਗਭਗ ਸੁੱਕੀਆਂ ਜਿਹੀਆਂ ਹੀ ਖੜੀਆਂ।
ਉਹ ਉੱਥੇ ਕੱਢ ਦੇ ਪਰੇ।
1,10,000 ਰੇਟ ਆ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਵੈੜ। ਵਜਨ ਸੋਹਣਾ, ਉਮਰ ਦੇ ਹਿਸਾਬ ਤੇ ਅਜੇ ਦੋ ਦੰਦ ਵੱਛੀ ਹੈ ਤੇ ਕੱਦ ਵੀ ਚੰਗਾ ਹੈ। ਸੋ ਜਿਹਨੂੰ ਪਸੰਦ ਆਵੇ ਦੋਸਤੋ ਤਾਂ ਇਹਦਾ ਰੇਟ 1,10,000।
ਸੀਲ ਠੰਡੀ ਬਹੁਤ ਆ ਬਾਈ।
ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਜਿਹੜਾ ਭਰਾ ਜਰਸੀ ਤੇ ਕੰਮ ਕਰਨਾ ਚਾਹੁੰਦਾ, ਰਿਕਾਰਡ ਬਾਈ ਦੇ ਦੱਸਣ ਮੁਤਾਬਕ ਪੂਰਾ ਕੰਪਲੀਟ ਹੈ। ਬਾਕੀ ਤੁਸੀਂ ਇਦੋਂ ਬਾਅਦ ਚ AI ਚੰਗੇ ਬੁੱਲ ਦੀ ਕਰਵਾ ਕੇ ਇਦਾਂ ਹੀ ਤੁਸੀਂ ਬੱਚੇ ਇਹਦੇ ਤੋਂ ਵਧੀਆ ਲੈ ਸਕਦੇ ਹੋ।
ਦੀ ਭੈਣ ਬਹੁਤ।
ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਉਦੋਂ ਬਾਅਦ ਚ। ਜਸਕਰਨ ਬਾਈ, ਇਹਦੀ ਕੀ ਡਿਟੇਲ ਹੈ?
ਜਗਜੀਤ ਇਹ ਦੂਜਾ ਸੂਆ ਬਾਈ।
ਠੀਕ ਹੈ,
ਹਾਂ, 6 ਦੰਦ ਆ ਰੀਜਨਲ ਮੂੰਹ ਚੋਂ ਬਾਈ, ਹਜੇ ਕੰਨੀਆਂ ਖੜੀਆਂ ਦੋਨੇ।
ਠੀਕ ਹੈ।
ਇੱਥੇ ਕੱਢ ਜੀ ਮਾੜਾ ਜਿਹਾ, ਕੋਈ ਨਹੀਂ
ਅੱਛਾ, ਇਹਦੀ ਵੀ ਸੀਮਨ ਡਿਟੇਲ ਹੈ ਆਪਣੇ ਕੋਲ?
ਬਾਈ। ਇਹਦੀ ਇਹ ਲੈਮਨ ਹੈਡ ਦੀ ਆ ਖੁਦ।
ਠੀਕ ਹੈ,
ਹਾਂ ਜਗਜੀਤ ਵੀਰੇ, ਤੇ ਹਜੇ ਇੱਕ ਹਫ਼ਤਾ ਬਾਕੀ ਪਿਆ। ਇਹਨੇ 25 ਕਿਲੋ ਦੁੱਧ ਖਰਾ ਚਵਾਇਆ ਪਹਿਲੇ ਸੂਏ 'ਚ ਹੀ।
ਠੀਕ ਹੈ।
ਇੱਧਰ ਮੋੜ ਦੇ, ਅੱਛਾ ਇੱਧਰ ਨੂੰ ਮੋੜ ਦੇ, ਕੋਈ ਨਹੀਂ। ਤੇ ਇੱਕ ਮਿੰਟ ਛੱਡ ਮੜੀ ਇੱਧਰ।
ਹੁਣ ਇਹ ਕਿੰਨੇ ਕਿੰਨੇ ਕੁ ਦਿਨ ਇਹਦੇ ਬਾਕੀ ਹੈ?
ਟਾਈਮ ਕਿੰਨਾ ਬਾਕੀ ਜਿਸ
ਇਹਦਾ ਇੱਕ ਹਫ਼ਤਾ ਬਾਕੀ ਹੈ ਜਗਜੀਤ ਬਾਈ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਬਾਈ 1 ਲੱਖ ਬਾ ਦੇਣ ਵਾਲਾ 1.25 ਆ, ਜਾਣੀ ਮਾਣ ਤਾਣ ਕਰ ਦਾਂਗੇ ਬਾਈ।
1.25 ਚੋਂ?
ਹਾਂ, 1.25।
ਠੀਕ ਹੈ। ਇਹ ਕਿਹੜੇ ਬੁੱਲ ਤੋਂ ਗੱਭਣ ਹੈ?
ਇਹ ਬਾਈ ਲੱਗਿਆ ਸੈਕਸਡ ਹੈ ਇਹਦੇ, ਮੈਂ ਕੰਪਲੀਟ ਕਲੀਅਰ ਕਰਕੇ ਦੱਸ ਦੂੰਗਾ, ਹੈ ਸੈਕਸਡ ਤੋਂ ਹੀ ਗੱਭਣ ਹੈਗੀ।
ਠੀਕ ਹੈ।
ਯਾਨੀ ਆਪਾਂ ਨੂੰ ਐ ਨਹੀਂ ਪਤਾ ਲੱਗਿਆ ਕਿਹੜਾ ਹੋਇਆ। ਲੱਗਿਆ ਉਹਦਾ ਮੈਨੂੰ ਫੁੱਲ ਡਿਟੇਲ ਸੀ ਉਹਦੀ, ਮੈਂ ਜਮਾ ਸਾਰੀ ਲੈ ਕੇ ਆਇਆ, ਪਰ ਇਹ ਹੈ 11 ਹੈਡ ਦੀ ਆ। ਲੱਗਿਆ ਇਹਦੇ ਜਿਹੜਾ ਹੋਇਆ ਉਹ ਆਪਾਂ ਦੱਸ ਦਾਂਗੇ ਬਾਈ।
ਠੀਕ ਹੈ। ਸੋ ਦੋਸਤੋ, ਇਹ ਦੋ ਵੈੜਾਂ ਦੋਨੇ, ਇੱਕ ਦੂਜਾ ਸੂਆ ਤੇ ਦੂਜੀ ਪਹਿਲਾ ਸੂਆ, 2,35,000 ਡਿਮਾਂਡ ਬਣਦੀ ਹੈ ਜੋੜੇ ਦੀ। ਜਿਹੜਾ ਭਰਾ ਪਸੰਦ ਕਰੇ ਉਹ ਆ ਸਕਦਾ, ਇੱਥੇ ਆ ਕੇ ਦੇਖਿਓ। ਜਰਸੀ ਬਰੀਡ ਦੇ ਜੇ ਕੰਮ ਕਰਨਾ ਤਾਂ ਇਹਨਾਂ ਦੀ ਹਾਈਟ ਵੀ ਜਰਸੀ ਦੇ ਹਿਸਾਬ ਤੇ ਚੰਗੀ ਹੈ। ਦੂਜੀ ਗੱਲ, ਵਜਨ ਜਰਸੀ ਦਾ ਜੇ ਦੇਖਦੇ ਹੋ ਉਹ ਵੀ ਚੰਗਾ ਹੈ। ਤੇ ਨਾਲ ਇਹ ਜ਼ਰੂਰ ਧਿਆਨ 'ਚ ਰੱਖ ਲਓ ਵੀ ਜਰਸੀ HF ਨਾਲੋਂ ਆਪਾਂ ਨੂੰ ਪਤਾ ਛੋਟੀ ਹੁੰਦੀ ਹੈ, ਪਰ ਜੇ ਜਰਸੀ ਬਰੀਡ ਨੂੰ ਦੇਖੋਗੇ ਤਾਂ ਉਹਦੇ ਹਿਸਾਬ ਤੇ ਹਾਈਟ ਇਹਨਾਂ ਦੀ ਤੁਹਾਨੂੰ ਚੰਗੀ ਮਿਲ ਜਾਣੀ ਹੈ। ਜਿਹੜੀ ਇਹ ਵੱਛੀ ਹੈ ਦੋਸਤੋ, ਇਹਦਾ ਥਣ ਦਾ ਸਾਈਜ਼ ਫੇਰ ਦਿਖਾਉਣਾ ਹੈ। ਬਿੱਥੀ ਬੜੀ ਚੰਗੀ ਹੈ, ਜੇ ਦਿਨ ਇਹ ਵੀ ਲੈਂਦੀ ਹੈ ਸੂਣ 'ਚ, ਦਿਨ ਦੂਜੀ ਵੈੜ ਵੀ ਲਊਗੀ ਸੂਣ 'ਚ ਜਿਹੜੀ ਦੂਜਾ ਸੂਆ ਸੂੰਦੀ ਹੈ। ਪਹਿਲਣ ਜਾਂ ਦੂਜੇ ਸੂਏ ਜਿਹੜੀ ਮਰਜ਼ੀ ਖਰੀਦ ਲਓ। ਇਹਦਾ ਹਵਾਨਾ ਬਹੁਤ ਸੋਹਣਾ ਬਣਦਾ ਆਉਂਦਾ, ਹਜੇ ਇਹਨੇ ਦਿਨ ਲੈਣੇ ਆ ਸੂਣ ਦੇ ਵਿੱਚ। ਥਣ ਹੱਥੀਂ ਚਵਾਈ
ਇੱਕ ਹੋਰ ਚੱਕਰ, ਹੱਥੀਂ ਵੀ ਜਿਹੜਾ ਮਰਜ਼ੀ ਚਵਾਈ ਕਰ ਲੈ ਜਗਜੀਤ ਬਾਈ। ਹਾਂ, ਹੱਥ ਦੀ ਚਵਾਈ ਤੋਂ ਆਈ ਹੋਈ ਆ।
ਠੀਕ ਹੈ।
ਮਸ਼ੀਨ ਵੀ ਲਾ ਲੈ, ਹੱਥੀਂ ਵੀ ਕਰ ਲੈ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈ।
ਠੀਕ ਹੈ। ਸੋ ਦੋਸਤੋ, ਥਣ ਇਸ ਸਾਈਡ ਤੋਂ ਵੀ ਦੇਖ ਲਓ, ਬਿੱਥੀ ਚੰਗੀ ਦਿਸਦੀ ਹੈ, ਚਾਰੇ ਥਣ ਤੁਹਾਨੂੰ ਇੱਥੋਂ ਦਿਸਣਗੇ। ਜਸਕਰਨ, ਉਧਰ ਨੂੰ ਫੇਰ ਤੋਰ ਦੇ।
ਲੈ, ਦੋਨੇ ਇਕੱਠੀਆਂ ਕਰ ਦੇ ਚਾਚਾ ਮਾੜੇ ਜਿਹੇ। ਉੱਥੇ ਜਾਣ ਦੇ, ਜਾਣ ਦੇ, ਜਾਣ ਦੇ।
ਸੋ ਇਹ ਦੋ ਵੈੜਾਂ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ ਸੀ ਬਾਈ ਦੇ ਕੋਲੋਂ। ਖੁੱਲੀਆਂ ਵੈਸੇ ਸ਼ੌਂਕ ਨਾਲ ਛੱਡ ਲਈਦੀਆਂ, ਕਿਉਂਕਿ ਜਗ੍ਹਾ ਹੁਣ ਅੱਜ ਕੱਲ ਹਰੇਕ ਭਰਾ ਇਹ ਧਿਆਨ ਜ਼ਰੂਰ ਦਿੰਦਾ ਵੀ ਜੇ ਗਾਵਾਂ ਰੱਖਣੀਆਂ ਤਾਂ ਪੋਲਾ ਥਾਂ, ਨਰਮ ਮਿੱਟੀ ਹੋਵੇ ਤੇ ਉਹਦੇ ਤੇ ਖੁੱਲੀਆਂ ਫਿਰਦੀਆਂ ਸੋਹਣੀਆਂ ਵੀ ਲੱਗਦੀਆਂ। ਸੋ ਦੋ ਹੀ ਵੈੜਾਂ ਸੀ ਦੋਸਤੋ ਅੱਜ ਦੀ ਇਸ ਵੀਡੀਓ 'ਚ। ਜਿਹੜਾ ਨਗ ਤੁਹਾਨੂੰ ਜਚਿਆ ਉਹਦੀ ਤਸੱਲੀ ਕਰਿਓ। ਧੰਨਵਾਦ ਵੀਡੀਓ ਦੇਖਣ ਵਾਸਤੇ।